ਸੁਖਵੀਰ ਬਾਦਲ ਤੇ ਗੋਲੀ ਚਲਾਉਣ ਵਾਲੇ ਨਰਾਇਣ ਸਿੰਘ ਦੇ ਦੋ ਬੇਟੇ ਹਨ ਵਕੀਲ ਪਤਨੀ ਨੇ ਕਿਹਾ ਸਵੇਰੇ ਕਿਸੇ ਸਮਾਗਮ ਤੇ ਜਾਣ ਲਈ ਕਹਿ ਗਏ ਸੀ ਕਰੋ ਵਾਰਦਾਤ ਦਾ ਪਤਾ ਨਹੀਂ ਸੁਖਵੀਰ ਬਾਦਲ ਤੇ ਗੋਲੀ ਚਲਾਉਣ ਵਾਲੇ ਨਰਾਇਣ ਸਿੰਘ ਦੇ ਘਰ ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਚੋੜਾ ਵਿਖੇ ਪਹੁੰਚੇ ਪੱਤਰਕਾਰ ਪਤਨੀ ਨਾਲ ਕੀਤੀ ਗੱਲਬਾਤ ਨਰਾਇਣ ਸਿੰਘ ਦੇ ਦੋ ਬੇਟੇ ਦੋਨੋਂ ਹੀ ਵਕੀਲ ਹਨ ਪਤਨੀ ਅਤੇ ਨਰਾਇਣ ਸਿੰਘ ਦੋਨੋਂ ਹੀ ਰਹਿੰਦੇ ਸੀ ਆਪਣੇ ਘਰ ਸਵੇਰੇ ਘਰੋਂ ਕਿਸੇ ਸਮਾਗਮ ਤੇ ਜਾਣ ਲਈ ਕੈਕੈ ਨਿਕਲੇ ਸੀ ਅੱਗੇ ਦਾ ਕੁਝ ਪਤਾ ਨਹੀਂ ਮੰਨੂ ਨਰਾਇਣ ਸਿੰਘ ਦੀ ਪਤਨੀ ਨੇ ਦੱਸਿਆ ਕਿ ਨਰਾਇਣ ਸਿੰਘ ਗੁਰਦਾਸਪੁਰ ਅਤੇ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਕਾਫੀ ਸਮਾਂ ਰਏ ਹਨ ਅਤੇ 84 ਤੋਂ ਬਾਅਦ ਸਿੱਖੀ ਦਾ ਪ੍ਰਚਾਰ ਕਰ ਰਹੇ ਹਨ ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਲਾਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ ਸਾਕਾ ਦੋ ਬੇਸਿਕੀ ਕਰੋ ਉਹਦੇ ਸੇਰ ਪਾਉਣੇ ਕਿ 6 ਗਏ ਨੇ ਅੱਛਾ ਤੇ ਕੀ ਕਰੀ ਬੇ ਕਰੋ ਉਹ ਜ ਨਹੀਂ ਆਉਂਦੇ ਪ੍ਰੋਗਰਾਮ ਹੈ ਉੱਥੇ ਵਰਤੀ ਹੈ ਤੇ ਮੈਂ ਉੱਥੇ ਚੱਲਿਆ ਕਿਹਦੀ ਬਸੀ ਜੀ ਪਤਾ ਨਹੀਂ ਕਿ ਮੈਂ ਨਹੀਂ ਕਦੀ ਇਨੀ ਕੁਛ ਗਿਸ ਕੀਤੀ ਹੁਣ ਬੱਛੀ ਨੇ ਅਪਾ ਕੋ ਖਾਲ ਦੇ ਗਏ ਸੀ ਮਕਲ ਦਾ ਦਰਵਾਜ਼ਾ ਖਾਲੂ ਜੇ ਸੀ ਨਹੀਂ ਉਹ ਅੱਜ ਹੀ ਗਏ ਸੀ ਅੱਜ ਹੋਰ ਕਿਤੇ ਪ੍ਰੋਗਰਾਮ ਹੋਤ ਜੇ ਹੋ ਤੁਹਾਨੂੰ ਕੀ ਸੂਚਨਾ ਮਿਲੀ ਹੁਣ ਮੈਨੂੰ ਤਾਂ ਮੈਂ ਦਾ ਇੱਥੇ ਪਰਾ ਲੰਮੀ ਪਈ ਹੈ ਤੇ ਮੈਨੂੰ ਤੇ ਆਣੀ ਕਿ ਪੱਤਕਰਾਂ ਨੇ ਬੁਲਕ ਤੁਹਾਨੂੰ ਕਿਹਾ ਸੀ ਕਿ ਮੈਂ ਉਹ ਕਿ ਬੁਲਕ ਉਹ ਤੋਂ ਨਾਲ ਸਤੈਨ ਦੀ ਖਬਰ ਮੈਂ ਪਈ ਨਹੀਂ ਸੀ ਉਹਨਾਂ ਨੇ ਮੈਨੂੰ ਦੱਸਿਆ ਕੀ ਦੱਸਿਆ ਤੁਹਾਨੂੰ ਨੇ ਉਹਨਾਂ ਤੇ ਪਾਜੀ ਕਿੱਥੇ ਹਨ ਕਿ ਮੈਂ ਅੰਦਰ ਮੈਂ ਉਹ ਅੰਬਸਰ ਕੇ ਹੰਦੀ ਆ ਗੱਲ ਹੋਈ ਹੈ ਤੁਹਾਨੂੰ ਪਤਾ ਲੱਗਾ ਕੀ ਗੱਲਬਾਤ ਹੋਈ ਹੈ ਨਾ ਮੈਨੂੰ ਗੱਲਬਾਤ ਕਰਨ ਕਨੇ ਸਬੀ ਸਿਮਾਲੇ ਬੋਲੀ ਚਲਾਈ ਗਈ ਹੈ ਮਾਸ਼ਾਤੇ ਪਹਿਲਾਂ ਵੀ ਇਹਨਾਂ ਨਾਲ ਵਿਚ ਗੱਲ ਕੀਤੀ ਰਹੀ ਸੀ ਕੀ ਬਾਤ ਬਦਲ ਗਿਆ ਪਹਿਲਾਂ ਕੀ ਕੁਝ ਕਰਦੇ ਰਹੇ ਨੇ ਉਹ ਉਹਨਾਂ ਨੂੰ ਪਤਾ ਜੋ ਵੀ ਕਰਦੇ ਰਹੇ ਨੇ ਸਾਰੇ ਪਤਾ ਨਹੀਂ ਆ ਇਹ ਨਹੀਂ ਹੁਣ ਜਾਣਕਾਰੀ ਨਹੀਂ ਮੇਰੇ ਕੋਲ ਹੈ। ਮਮਲੇ ਸਿੱਖੀ ਵਾਸਤੇ ਕਾਫੀ ਉਹਨਾਂ ਤੱਕ ਚੁੱਕੇ ਆਗੇ ਨੇ। ਹਾਂਜੀ ਉਹ ਤੇ 84 ਦੇ ਤੁਰੇ ਨਹੀਂ ਸੀ। ਕਾਫੀ ਸਾਲ ਜੇਲਾ ਜਿਲੇ ਮਾਣ। ਹਾਂਜੀ। ਪਤਾ ਕੁਛ ਕਿਹੜੀ ਗੱਲ ਜਿਹੜੀ ਮਾਣ ਤੁਹਾਨੂੰ? ਜੇਲ ਚੈਂਬਰ ਸਰ ਵੀ ਰਹੇ ਨੇ, ਗੁਰਦਾਸਪੁਰ ਵੀ ਰਹੇ ਨੇ। ਹੂੰ। ਉਹ ਲੁਧਿਆਣੀ ਵੱਲ ਵੀ ਰਹੇ ਨੇ। ਹੂੰ। ਬਾਈਡ ਕਰਾਉਣ ਦੀ ਬਦੋਂ ਕਿਉਂ ਪੰਡੀਗੜ੍ਹ? ਉਹ ਕੇਸ ਜਿੱਤੋਂ ਜਿੱਤੋਂ ਪਤਾ ਹੋਏਗਾ। ਕਿਦਾਂ ਦੇ ਕੇਸ ਕੁਛ ਪਤਾ ਲੱਗਾ। ਸਰ ਉਹ ਆਉਂ ਕਰਾਉਂ ਕਰਾਂ। ਕਹਾਂ ਚਲਾ ਲਈ ਸਾਰੇ ਮੇਰੇ ਨਾਲ ਹੈ। ਕੀ ਕੀ ਕਹਣਾ ਚਾਹੀਦਾ ਤੇਰੇ ਨੂੰ ਨਹੀਂ ਉਹ ਕਰ ਕੁਝ ਨਹੀਂ ਕਹਿ ਕੇ ਕਿ ਉਹ ਬਸ ਚਲੇ ਗਿਆ ਕੋਈ ਸ਼ੇਮ ਹੈ ਕੰਮ ਹੋਇਆ ਬਸ ਦਾ ਕੰਮ ਹੋ ਗਿਆ ਬਸ ਸੀਨ ਨਹੀਂ ਗਿਆ ਲੈ ਕੇ ਤੇ ਤਨਵਰ ਦਾ ਜੋਗੀ ਦਾ ਸਹੀ ਕੀਤਾ ਨਾ ਮੈਨੂੰ ਨਹੀਂ ਲੱਗਦਾ ਸੀ ਉਹ ਨਹੀਂ ਹੋਣਾ ਇੰਨਾ ਕਰਮ ਵਾਲਾ ਹੈ ਗਿਆ ਪਤਾ ਨਹੀਂ ਕੀ ਇਹ ਜਵਾਬੀ ਉਹਨੇ ਕੀਤਾ ਉਹ ਪਤਾ ਨਹੀਂ ਜੀ ਉਹਨੂੰ ਇਹ ਤਾਂ ਮਿਲਾਂਗੇ ਤਾਂ ਫੇਰ ਹੀ ਪਤਾ ਲੱਗੇ ਤਾਂ ਲੱਗਦਾ ਗਲਤ ਕੀਤਾ ਜੋ ਕੀਤਾ ਗਲਤ ਭੰਦੇ ਹੀ ਗਲਤ ਅਗ ਨਹੀਂ ਗਲਤ ਪਾਈ ਹੋਣੀ ਗਲਤੀ ਭੰਦੇ ਪੱਕਾ ਜਾ ਥਾਣਾ ਦੇਦਾ ਬਾਬਾ ਨੂੰ ਅੱਜ ਜੋ ਇਨਸੀਡੈਂਟ ਦਰਬਾਰ ਸਾਹਿਬ ਹੋਇਆ ਜੀ ਸਾਹਿਬ ਦਾ ਮੁੱਖ ਮੰਤਰੀ ਉਪ ਮੰਤਰੀ ਆਪਣੇ ਸੁਖਵੀਰ ਸਿੰਘ ਬਾਦਲ ਜੀ ਜਿਹੜੀ ਘਟਨਾ ਵਾਪਰੀ ਦਰਬਾਰ ਸਾਹਿਬ ਉਥੇ ਸਬੰਧ ਵਿੱਚ ਅੱਪਾਂ ਪ੍ਰੇਰਨ ਨਰਿੰਦਰ ਸਿੰਘ ਚੋੜੇ ਦੇ ਘਰ ਦੇ ਬਾਹਰ ਆਏ ਆਂ ਠੀਕ ਆ ਫਿਰ ਇਹ ਘਰ ਦੇ ਮੈਂਬਰ ਕੋਈ ਨਹੀਂ ਇੱਥੇ ਹੈਗਾ ਮਾਤਾ ਜੀ ਫਿਰ ਹਾਂ ਉਹਨਾਂ ਦੀ ਮਾਤਾ ਵੀ ਹੈ ਨਹੀਂ ਠੀਕ ਹੈ ਜੀ ਠੀਕ ਹੈ ਨਹੀਂ ਆ ਗਏ ਆ ਪਤਾ ਨਹੀਂ ਆ ਗਏ ਨੇ ਅੱਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ ਠੀਕ ਹੈ ਜੀ ਕੀ ਕੀ ਘਟਨਾ ਹੋਈ ਪਤਾ ਲਗਾ ਅਜੇ ਕੋਈ ਕਲੀਅਰ ਨਹੀਂ ਹੈਗਾ ਅੱਛਾ ਕਰ ਲੂ ਅੱਜ ਕੋਈ ਵੀਡੀਓ ਲਵੋਗੇ ਜਾਂ ਕੀ ਲਵੋਗੇ ਕੁਝ ਹਾਂ ਕੁਝ ਲਵਾਂਗੇ ਆਪਾਂ ਆਪਾਂ ਇਸ ਤਰੀਕਾ ਸਿੱਧਾ ਸਾਡਾ ਹੈਗਾ ਤਪਤੀਸ ਦਾ ਵੀ ਸਾਡਾ ਹੈ ਠੀਕ ਹੈ ਜੀ